ਅੱਜ ਮਿਤੀ ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਗ੍ਰਾਮ ਪੰਚਾਇਤ ਪਿੰਡ ਅਮਰਗੜ੍ਹ ਝਰਬੁੱਟੀ ਵਿਖੇ ਅੰਮ੍ਰਿਤ Electro Homeopathic and Holistic Health Centre ਵੱਲੋਂ ਮੁਫਤ ਇਲੈਕਟ੍ਰੋਹੋਮਿਓਪੈਥਿਕ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਡਾਕਟਰ ਅੰਮ੍ਰਿਤਪਾਲ ਸਿੰਘ ਵੱਲੋਂ ਮਰੀਜ਼ਾਂ ਦੇ ਪੇਟ ਦੇ ਰੋਗ ਜਿਵੇਂ ਕਿ ਲਿਵਰ, ਮਿਹਦਾ, ਅੰਤੜੀਆਂ ਸੰਬੰਧੀ ਰੋਗਾਂ ਦੀ ਜਾਂਚ ਕੀਤੀ ਗਈ ਅਤੇ ਡਾਕਟਰ ਕੁਲਦੀਪ ਕੌਰ ਵੱਲੋਂ ਔਰਤਾਂ ਦੀਆਂ ਬਿਮਾਰੀਆਂ ਜਿਵੇਂ ਕਿ ਪੀ ਸੀ ਓ ਡੀ, ਪੀ I D, ਬੱਚੇਦਾਨੀ ਦੀਆਂ ਰਸੌਲੀਆਂ ਅਤੇ ਮਾਹਵਾਰੀ ਸੰਬੰਧਿਤ ਸਮੱਸਿਆਵਾਂ ਦੀ ਜਾਂਚ ਕਰਨ ਉਪਰੰਤ ਲਗਭਗ ਇੱਕ ਸੌ ਦਸ ਦੇ ਕਰੀਬ ਮਰੀਜ਼ਾਂ ਨੂੰ ਮੁਫ਼ਤ ਇਲੈਕਟ੍ਰੋਹੋਮਿਓਪੈਥਿਕ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਡਾਕਟਰ ਗੁਰਪ੍ਰੀਤ ਸਿੰਘ ਫਰੀਦਕੋਟ ਅਤੇ ਵੀਰਪਾਲ ਕੌਰ ਵੱਲੋਂ ਵਿਸ਼ੇਸ਼ ਸੇਵਾਵਾਂ ਨਿਭਾਈਆਂ ਗਈਆਂ।
ਔਰ ਦੂਸਰੀਆਂ ਜਿਹੜੀਆਂ ਮੈਂ ਗੱਲਾਂ ਬਾਤਾਂ ਕਰਨੀਆਂ ਤੁਹਾਡੇ ਨਾਲ, ਉਹ ਵੀ ਅੱਜ ਪਹਿਲੀ ਵਾਰੀ ਹੋਣਗੀਆਂ, ਸ਼ਾਇਦ ਕੋਈ ਡਾਕਟਰ ਨਹੀਂ ਕਰੂਗਾ। ਬਿਮਾਰੀ ਸਾਡੇ ਸਰੀਰ 'ਚ ਇੱਕ ਆ, ਸਭ ਦੇ ਸਰੀਰ 'ਚ ਇੱਕ ਆ। ਬਿਮਾਰੀ ਕੀ ਹੈ? ਸਾਡੇ ਸਰੀਰ 'ਚ ਜਮ੍ਹਾਂ ਹੋਈ ਗੰਦਗੀ ਹੀ ਰੋਗ ਹੈ। ਸਾਡੇ ਭਗਵਾਨ ਨੇ ਸਾਨੂੰ ਜਿੰਨੇ ਵੀ ਅੰਗ ਲਾਏ ਆ, ਉਹ ਗੰਦਗੀ ਨੂੰ ਕੱਢਣ ਵਾਸਤੇ ਲਾਏ ਆ। ਜਿਵੇਂ ਸਾਡੇ ਫੇਫੜੇ ਇਸ ਕਰਕੇ ਗੰਦਗੀ ਨੂੰ ਕੱਢਣ ਲਾਏ ਵੀ ਜੋ ਵੀ ਸਾਹ ਰਾਹੀਂ ਕੋਈ ਗੰਦਗੀ ਸਾਡੇ ਅੰਦਰ
ਡਾਕਟਰ ਅੰਮ੍ਰਿਤਪਾਲ ਸਿੰਘ ਨੇ ਆਏ ਹੋਏ ਮਰੀਜ਼ਾਂ ਨੂੰ ਸਿਹਤ ਸੰਭਾਲ ਸੰਬੰਧੀ ਜਾਣਕਾਰੀ ਦਿੱਤੀ ਅਤੇ ਇਲੈਕਟ੍ਰੋਹੋਮਿਓਪੈਥੀ ਬਾਰੇ ਦੱਸਦਿਆਂ ਕਿਹਾ ਕਿ ਇਲੈਕਟ੍ਰੋਹੋਮਿਓਪੈਥੀ ਦੀਆਂ ਦਵਾਈਆਂ ਤਾਜ਼ਾ ਪੌਦਿਆਂ ਤੋਂ ਬਣੀਆਂ ਹੋਣ ਕਰਕੇ ਇਹ ਸਾਡੇ ਸਰੀਰ ਦੇ ਰੋਗਾਂ ਦੀ ਜੜ੍ਹ 'ਤੇ ਕੰਮ ਕਰਦੀਆਂ ਹਨ ਅਤੇ ਉਹਨਾਂ ਦਾ ਜੜ੍ਹ ਤੋਂ ਨਾਸ਼ ਕਰਦੀਆਂ ਹਨ। ਖਾਣ ਪੀਣ ਸੰਬੰਧੀ ਜਾਣਕਾਰੀਆਂ ਦਿੰਦੇ ਉਹਨਾਂ ਨੇ ਕਿਹਾ ਕਿ ਸਾਨੂੰ ਫਾਸਟ ਫੂਡ ਅਤੇ ਤਲੇ ਫਲੇ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਕੁਦਰਤ ਦੀਆਂ ਚੀਜ਼ਾਂ ਵੱਲ ਜਿਵੇਂ ਕਿ ਫਲ, ਸਬਜ਼ੀਆਂ, ਸਲਾਦ 'ਤੇ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ ਹੈ।
ਕੀ ਆ ਕਿ ਅਸੀਂ ਫਰੂਟ, ਫਲ, ਸਲਾਦ ਦੀ ਵਰਤੋਂ ਅਸੀਂ ਖਾਂਦੇ ਹੀ ਨਹੀਂ, ਹਨਾ? ਅਸੀਂ ਇਹ ਫਲ ਨੂੰ ਸਮਝਦੇ ਹਾਂ ਵੀ ਕਿਤੇ ਸਿਰਫ ਅਮੀਰਾਂ ਦੇ ਚੋਚਲੇ ਆ, ਜਾਂ ਅਸੀਂ ਕਹਿ ਦਿੰਦੇ ਹਾਂ ਜੀ ਇਹ ਤਾਂ ਇੱਦਾਂ ਹੈ। ਇਸ ਕਰਕੇ ਅਸੀਂ ਤੁਹਾਨੂੰ ਇੱਥੇ ਚਾਰਟ ਵੀ ਦੇਵਾਂਗੇ। ਡਾਕਟਰ ਸਾਹਿਬ ਤੁਹਾਨੂੰ ਜਦੋਂ ਦਵਾਈ ਸਮਝਾਉਣਗੇ, ਤੁਹਾਨੂੰ ਚਾਰਟ ਦੇਣਗੇ ਕਿ ਸਾਡੇ ਵਾਸਤੇ ਫਲ ਕਿਉਂ ਜ਼ਰੂਰੀ ਹੈ, ਠੀਕ ਹੈ? ਕਿਉਂਕਿ ਸਾਡਾ ਸਰੀਰ ਰਸ ਪ੍ਰਧਾਨ ਆ। ਸਾਡੇ ਸਰੀਰ ਦੇ ਵਿੱਚ ਸੱਤਰ ਤੋਂ ਸੱਤਰ ਪਰਸੈਂਟ ਅੱਸੀ ਪਰਸੈਂਟ ਰਸ ਹੀ ਆ, ਪਾਣੀ ਆ। ਜਦੋਂ ਸਾਡੇ ਸਰੀਰ ਦਾ ਉਹ ਰਸ ਖਰਾਬ ਹੋ ਜਾਂਦੇ ਆ, ਸਾਡੇ ਸਰੀਰ ਖੁੱਲ੍ਹ ਕੇ ਸਾਫ਼ ਨਾ ਹੋਣ ਕਰਕੇ, ਉਹ ਗੰਦਗੀ ਜਿਹੜੇ ਜਿਹੜੇ ਅੰਗ 'ਚ, ਜੇ ਬੱਚੇਦਾਨੀ ਚਲੀ ਗਈ ਤਾਂ ਬੱਚੇਦਾਨੀ ਦੀ ਰਸੌਲੀ ਬਣ ਗਈ, ਲਿਵਰ ਚਲੀ ਗਈ ਤਾਂ ਲਿਵਰ ਫੈਟੀ ਕਰ ਲਿਆ। ਜਦੋਂ ਲਿਵਰ ਫੈਟੀ ਹੋ ਗਿਆ, ਉਹਨੇ ਖੂਨ ਚੋਂ ਗਾੜ੍ਹਾ ਪਾਣੀ ਕੱਢਿਆ। ਖੂਨ ਚੋਂ ਗਾੜ੍ਹਾ ਪਾਣੀ ਨਾ ਨਿਕਲਿਆ ਤਾਂ ਬਲੱਡ ਪ੍ਰੈਸ਼ਰ ਵਧਣ ਲੱਗ ਗਿਆ। ਉਹ ਕਲੌਟ ਬਣ ਗਿਆ ਹਾਰਟ 'ਚ ਤਾਂ ਹਾਰਟ ਦੀ ਪ੍ਰੋਬਲਮ ਆ ਗਈ। ਜੋ ਬ੍ਰੇਨ ਚਲ ਗਿਆ ਤਾਂ ਅਧਰੰਗ ਦੀ ਪ੍ਰੋਬਲਮ ਆ ਗਈ। ਮਤਲਬ ਕਾਰਨ ਇੱਕ ਬਣ ਗਿਆ ਤਾਂ ਰੋਗ ਕਿੰਨੇ ਹੋ ਗਏ?
ਹਨਾ? ਇਸ ਕਰਕੇ ਜਿਹੜੀ ਵੇਸਟੇਜ ਆ, ਗੰਦਗੀ ਆ ਸਾਡੇ ਸਰੀਰ ਚੋਂ, ਇਹ ਜਿਹੜਾ ਮੈਡੀਸਨ ਦਾ ਸਿਸਟਮ ਪਿਓਰ ਪੌਦਿਆਂ ਤੋਂ ਬਣਿਆ ਹੋਇਆ। ਪੌਦੇ ਤੋਂ ਬਿਨਾਂ ਤੁਸੀਂ ਵੇਖੋਗੇ ਨਾ, ਇਹਨੂੰ ਇੰਨੇ ਵਾਰ ਸ਼ੁੱਧ ਕੀਤਾ ਜਾਂਦਾ ਵੀ ਇੱਕ ਲੈਵਲ ਤੇ ਆ ਕੇ ਇਹਨਾਂ ਦਾ ਰੰਗ ਪੌਦੇ ਦਾ, ਉਹਦਾ ਸਮੈਲ ਤੇ ਉਹਦਾ ਟੇਸਟ। ਤੁਹਾਨੂੰ ਹੁਣ ਜਦੋਂ ਦਵਾਈ ਲਾਉਂਗੇ ਤਾਂ ਲੱਗੂਗਾ ਡਾਕਟਰ ਸਾਹਿਬ ਨੇ ਪਾਣੀ ਦੀਆਂ ਸ਼ੀਸ਼ੀਆਂ ਭਰ ਭਰ ਕੇ ਦੇ, ਪਰ ਇਹ ਪਾਣੀ ਦੀਆਂ ਸ਼ੀਸ਼ੀਆਂ ਨੇ ਸਾਡੇ ਕੋਲੇ ਲੀਵਰ ਲੀਵਰ ਤੱਕ ਦੇ ਕੈਂਸਰ, ਬੱਚੇਦਾਨੀ ਦੀਆਂ ਕੈਂਸਰ, ਰਸੌਲੀਆਂ, ਪੁਰਾਣੇ ਤੋਂ ਪੁਰਾਣੇ ਵੀਹ ਵੀਹ ਤੀਹ ਤੀਹ ਸਾਲ ਰੋਗ ਇਸੇ ਪਾਣੀ ਨਹੀਂ, ਅੰਮ੍ਰਿਤ ਦੀਆਂ ਬੂੰਦਾਂ ਨੇ। ਠੀਕ, ਇਹਨੂੰ ਆਪਾਂ ਭਰੋਸਾ ਕਰਕੇ ਲਾਵਾਂਗੇ, ਤੁਹਾਨੂੰ ਦਸ ਦਸ ਦਿਨ ਦੇ ਵਿੱਚ ਪਤਾ ਲੱਗੇਗਾ ਕਿ ਸਾਨੂੰ ਅਸੀਂ ਸਾਨੂੰ ਸਹੀ ਰਾਹ ਮਿਲ ਗਿਆ।
ਸਰਪੰਚ ਸਰਬਜੀਤ ਸਿੰਘ ਵੱਲੋਂ ਆਏ ਹੋਏ ਡਾਕਟਰਾਂ ਦੀ ਟੀਮ ਦਾ ਧੰਨਵਾਦ ਕੀਤਾ ਗਿਆ।